ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੀਆਂ ਪਾੜੀ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਵੈਸੇ ਇਹਦੇ ਨੇੜੇ ਮਖੂ ਸ਼ਹਿਰ ਵੀ ਰਹਿ ਜਾਂਦਾ ਹੈ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੀਆਂ ਪਾੜੀ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਵੈਸੇ ਇਹਦੇ ਨੇੜੇ ਮਖੂ ਸ਼ਹਿਰ ਵੀ ਹੈ। ਜੀਰੇ ਤੋਂ ਮਖੂ ਵੱਲ ਨੂੰ ਜਾਂਦੇ ਆ ਤਾਂ ਉਸ ਹਾਈਵੇ ਦੇ ਉੱਤੋਂ 2 ਕਿਲੋਮੀਟਰ ਸਾਈਡ ਤੇ ਹਟਵਾਂ ਇਹ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਗਾਵਾਂ ਤੇ ਮੱਝਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ ਦੇ 7 ਨਗ ਤੁਹਾਨੂੰ ਦਿਖਾਉਣ ਲੱਗਾ, ਅਲੱਗ-ਅਲੱਗ ਰੰਗ ਹੈ। ਦੋ ਗਾਵਾਂ ਦੱਸੋ ਜਿਹਦੇ ਚ ਦੋਨੇ ਹੀ ਗੱਭਣ ਗਾਵਾਂ ਦਿਸਦੀਆਂ। ਇੱਕ ਬੂਰੀ ਮੱਝ ਜਿਹੜੀ ਗੱਭਣ ਹੈ, ਇੱਕ ਝੋਟੀ ਨੀਲੀ ਰਾਵੀ ਨਸਲ ਚ ਪੈਂਦੀ ਹੈ। ਸਾਰੇ ਜਿਹੜੀਆਂ ਆਪਾਂ ਮਾਰਕਿੰਗ ਦੀ ਗੱਲ ਕਰਦੇ ਹਾਂ ਤਾਂ ਉਹ ਵੀ ਪ੍ਰੋਪਰ ਰੰਗ ਬੂਰੇ ਚ। ਇੱਕ ਮੱਝ ਇਹ ਗੱਭਣ ਖੜੀ ਹੈ ਦੋਸਤੋ, ਤੇ ਇਹ ਤੋਂ ਬਿਨਾ ਦੋ ਮੱਝਾਂ ਜਿਹੜੀਆਂ ਵੱਡੇ ਢਾਂਚਿਆਂ ਦੀਆਂ, ਜ਼ਿਆਦਾ ਚੰਗੇ ਦੁੱਧ ਵਾਲੀਆਂ। ਬਾਕੀ ਆਪਾਂ ਬਾਈ ਤੋਂ ਪੁੱਛਾਂਗੇ ਵੀ ਕੀ ਦੁੱਧ ਦਾ ਇਹਨਾਂ ਦਾ ਰਿਕਾਰਡ ਹੈ, ਕਿੰਨੀ ਕੁ ਇਹਨਾਂ ਤੋਂ ਦੁੱਧ ਦੀ ਇਹ ਆਸ ਕਰਦੇ ਆ ਤੇ ਰੇਟ ਇਹਨਾਂ ਦੇ ਕੀ ਰਹਿਣਗੇ। ਸੋ ਰੇਟ ਕੋਸ਼ਿਸ਼ ਹੋਊ ਵੀ ਸਾਰੇ ਪਸ਼ੂਆਂ ਦੇ ਵੀਡੀਓ 'ਚ ਦੱਸਾਂਗੇ, ਪਸ਼ੂ ਜੱਚਦਾ ਤੁਸੀਂ ਆ ਕੇ ਦੇਖ ਕੇ ਖਰੀਦੋਗੇ। ਆਓ ਬਾਈ ਤੋਂ ਜਾਣਕਾਰੀ ਲਈਏ। ਬੂਟੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬੂਟੇ ਬਾਈ, ਅੱਜ ਆਪਣੇ ਕੋਲ ਦੋ ਮੱਝਾਂ ਵੱਡੀਆਂ ਤੇ ਨਾਲ ਕੁਛ ਨਗ ਹੋਰ ਵੀ ਖੜੇ ਆ।
ਹਾਂਜੀ ਹਾਂਜੀ।
6-7 ਨਗ ਟੋਟਲ ਦਿਖਾਵਾਂਗੇ ਨਾ?
ਹਾਂਜੀ, ਦੋ ਗਾਵਾਂ ਹੈ ਤੇ ਜਾਣੀ ਕਿ ਇੱਕ ਕੱਟੀ ਹੈ ਤੇ ਚਾਰ ਮੱਝਾਂ।
ਠੀਕ ਹੈ। ਪਹਿਲੇ ਨੰਬਰ ਤੇ ਮੱਝ।
ਇਹ ਬਈ ਤੀਜਾ ਸੂਆ ਸੂਈ ਏ, ਅੱਜ ਹੀ ਸੂਈ ਏ, ਜਾਣੀ ਕਿ ਜੇਰ ਪਾ ਕੇ ਹਟੀ ਹੋਵੇ, ਬੱਠਲ 'ਚ ਪਈ ਹੋਈ।
ਜੇਰ ਦੀ ਜਦੋਂ ਆਪਾਂ ਇਹਦੀ ਪਈ ਹੈ ਜੇਰ, ਉਹਦੀ ਫੋਟੋ ਵੀਡੀਓ ਹੈ?
ਹਾਂਜੀ, ਇਹ ਵੀਡੀਓ ਹੈਗੀ ਏ।
ਠੀਕ ਹੈ।
ਤੇ ਇਹ ਇਹਦੇ ਪਲੱਸ ਮਗਰ ਇੱਕ ਕੱਟੀ ਏ।
ਕੱਟੀ ਨੂੰ ਜਨਮ ਦਿੱਤਾ ਹੈ।
ਹਾਂਜੀ।
ਠੀਕ ਹੈ। ਕਿੰਨਾ ਕੁ ਚਿਰ ਹੋ ਗਿਆ ਉਹ ਅੰਦਾਜ਼ਾ ਸੂਈ ਨੂੰ, ਕਿੰਨੇ ਕੁ ਘੰਟੇ ਹੋ ਗਏ ਹੋਣਗੇ?
12 ਕੁ ਵਜੇ ਸੂਈ ਏ।
12 ਵਜੇ ਸੂਈ ਹੈ।
ਹਾਂਜੀ।
ਦੁੱਧ ਭਰੇ ਹਵਾਨੇ 'ਚ ਜਾਂ ਕੁਛ ਚੋਇਆ?
ਥੋੜਾ 2 ਕਿਲੋ ਬੋਲਾ ਚੋਇਆ ਜੀ, ਜ਼ਿਆਦਾ ਨਹੀਂ, ਆਪਾਂ ਐਵੇਂ ਆਖੀਏ ਤਾਂ ਵੀਡੀਓ ਜੋ ਮਰਜ਼ੀ ਆਖੀਏ।
ਠੀਕ ਹੈ।
ਹਾਂਜੀ।
ਅੱਛਾ, ਕੀ ਰੇਟ ਰਹੂਗਾ ਇਹਦਾ?
ਰੇਟ ਬਈ ਇਹਦਾ ਲੈਣ ਦੇਣ 1.60 ਦੇਵਾਂਗੇ, ਮੁੱਲ ਭਲਾ 1.80 ਕੀਤੀ ਆ, 1.70 ਕੀਤੀ ਆ।
ਖਰੀਦੀ ਕਿਹੜੇ ਏਰੀਏ ਚੋਂ ਹੈ?
ਖਰੀਦੀ ਰਾਮ ਤੋਂ ਖਰੀਦੀ ਹੈ, ਕਿੰਗਰਾਂ ਦੇ ਸਾਗ
ਕਿੰਗਰੇ ਵਾਲੇ ਰਾਮ ਤੋਂ ਖਰੀਦੀ ਹੈ। ਠੀਕ ਹੈ, ਖੋਲ ਇਹਨੂੰ। ਸੋ ਦੋਸਤੋ, ਤੋਰ ਕੇ ਤੁਹਾਨੂੰ ਦਿਖਾਉਣੇ ਆ। ਥੋੜੀ ਜੀ ਬੱਚੇ ਦੀ ਖਿੱਚ ਮੱਝ ਕਰਦੀ ਰਹਿੰਦੀ ਹੈ। 1,60,000 ਦੀ ਇਹ ਮੱਝ ਮਿਲੂਗੀ। ਵੱਡੇ ਢਾਂਚੇ ਦੀ ਹੈ, ਹਜੇ ਸੂ ਕੇ ਹੀ ਹਟੀ ਹੈ ਦੋਸਤੋ, ਉਹਦੇ ਕਰਕੇ ਥੋੜਾ ਜਿਹਾ ਤੁਹਾਨੂੰ ਇਹਦੇ ਪੁੜੇ ਜਿਹੜੇ ਆ ਉਹ ਨੀਵੇਂ ਦਿਸਣਗੇ। ਵਜਨ ਵਜੂਦ ਜਿਹੜਾ ਮੱਝ ਦਾ ਕਾਫੀ ਚੰਗਾ ਹੈ। ਦੁੱਧ 2 ਕਿਲੋ ਬਾਈ ਕਹਿੰਦਾ ਬੌਲਾ ਕੱਢਿਆ। ਜੇਰ ਪੈਣ ਤੋਂ ਪਹਿਲਾਂ ਜਿਹੜਾ ਪਸ਼ੂ ਚੋਣਾ ਜ਼ਰੂਰੀ ਹੁੰਦਾ, ਓਨਾ ਕੁ ਦੁੱਧ ਜਿਹੜਾ ਉਹ ਇਹਦਾ ਕੱਢਿਆ। ਬੂਟੇ, ਮੈਂ ਤਾਂ ਨਾ ਇੱਕ ਗੇੜਾ ਹੋਰ ਇਹਦਾ ਦਵਾ ਦਈਏ ਬਾਈ। ਹਵਾਨੇ ਤੇ ਨਾੜਾਂ ਤੁਸੀਂ ਦੇਖ ਲਓ, ਸਿੰਗ ਕੁੰਡਿਆਂ 'ਚ ਹੈ। ਇਹਦੇ ਨਾਲ ਬੱਚਾ ਵੀ ਫੀਮੇਲ ਕਾਫ ਹੈ, ਕੱਟੀ ਨੂੰ ਇਹਨੇ ਜਨਮ ਦਿੱਤਾ। ਸੋ ਕੱਟੀ ਤੋਂ ਕੇਰਾਂ ਖਿੱਚਣੀ ਤਾਂ ਔਖੀ ਹੈ, ਪਰ ਤੋਰ ਕੇ ਫੇਰ ਦਿਖਾਵਾਂਗੇ ਕਿਉਂਕਿ ਵੱਡੇ ਢਾਂਚੇ ਦੀ ਮੱਝ। ਰੇਟ ਵੀਡੀਓ 'ਚ ਹੀ ਹੋਣਗੇ, ਬਾਕੀ ਜਿਹੜਾ ਪਸ਼ੂ ਜਚੇ ਉਹ ਆ ਕੇ ਦੇਖਿਓ ਜੇ।
ਪਤਲੀ ਪੂਛ ਦੀ ਦੋਸਤੋ ਇਹ ਮੱਝ ਹੈ, ਐਂਡ ਤੱਕ ਆਉਂਦਿਆਂ ਇਹਦੀ ਪੂਛ ਬਿਲਕੁਲ ਬਰੀਕ ਤੁਹਾਨੂੰ ਦਿਸ ਦੂਗੀ। ਅਗਾੜੀ ਤੁਸੀਂ ਇਹਦੀ ਨੋਟ ਕਰ ਲਓ ਜੇ। ਬਾਕੀ ਚੰਗੇ ਮੁੱਲ ਦੀ ਹੈ ਤਾਂ ਆ ਕੇ ਦੇਖਣਾ ਤੁਹਾਡਾ ਹੱਕ ਬਣਦਾ। ਸੋ ਇਹ ਮੱਝ ਪਹਿਲੇ ਨੰਬਰ ਤੇ, ਇਹਦੇ ਨਾਲ ਬੱਚਾ ਫੀਮੇਲ ਕਾਫ ਆ, ਕੱਟੀ ਨੂੰ ਇਹਨੇ ਜਨਮ ਦਿੱਤਾ ਹੈ ਤੇ ਬਿਲਕੁਲ ਹੀ ਤਾਜੀ ਸੂਈ ਵੀ ਇਹ ਮੱਝ ਤੁਹਾਨੂੰ ਵੀਡੀਓ 'ਚ ਦਿਖਾ ਰਿਹਾ। ਜੇਰ ਇਹਦੀ ਕੰਪਲੀਟ ਪੈ ਗਈ ਹੈ, ਉਹ ਤੁਹਾਨੂੰ ਮੈਂ ਬੱਠਲ 'ਚ ਪਾਈ ਹੈ ਜੇਰ, ਵੈਸੇ ਦਿਖਾਉਣਾ ਵੈਸੇ ਹੀ ਆਪਾਂ ਥੋੜਾ ਜਿਹਾ ਘੱਟ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਾਲਾਂਕਿ ਬਾਈ ਹੋਰਾਂ ਨੇ ਜਦੋਂ ਜੇਰ ਇਹਦੀ ਪਈ ਆ ਉਦੋਂ ਫੋਟੋ ਤੇ ਨਾਲ ਇਹਦੀ ਵੀਡੀਓ ਜਿਹੜੀ ਉਹ ਬਣਾ ਲਈ ਸੀ। ਬੂਟੇ ਬਾਈ, 2 ਨੰਬਰ ਤੇ ਮੱਝ।
2 ਨੰਬਰ ਤੇ ਬਾਈ ਦੂਜਾ ਸੂਆ ਸੂਈ ਏ, ਪਹਿਲੇ ਸੂਏ ਦੇ ਦੁੱਧ ਦਿੱਤਾ ਇਹਨੇ 16 ਕਿਲੋ।
ਠੀਕ ਹੈ।
ਐਤਕੀਂ ਦੂਜਾ ਸੂਆ ਸੂਈ ਏ।
ਇਹ ਕਿੰਨੇ ਕੁ ਵਜੇ ਸੂਈ ਹੈ?
ਇਹ ਜਾਣੀ ਕਿ ਰਾਤ ਸੂਈ ਸੀ ਜੀ।
ਰਾਤ ਸੂ ਪਈ ਸੀ।
ਹਾਂਜੀ।
ਇਹਦਾ ਵੀ ਦੁੱਧ ਚੋਇਆ ਕੁਛ?
ਹਾਂਜੀ, ਇਹਦਾ 4 ਕਿਲੋ ਚੋਇਆ।
ਠੀਕ ਹੈ, ਇਹਦੇ ਨਾਲ ਬੱਚਾ ਕੀ ਹੈ?
ਇਹਦੇ ਨਾਲ ਕੱਟਾ ਬਈ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬੂਟੇ?
ਇਹਦਾ ਬਈ ਲੈਣ ਦੇਣ ਮੁੱਲ 1.70, ਮੁੱਲ ਭਲਾ 1.80 ਕਰੀਏ, 90 ਕਰੀਏ।
ਠੀਕ ਹੈ, ਤੋਰ ਦੇ। ਸੋ ਦੋਸਤੋ, 1,70,000 ਦੀ ਇਹ ਮੱਝ ਬਾਈ ਕਹਿੰਦਾ ਦਿਆਂਗੇ। ਇੱਕ ਸਿੰਗ ਦਾ ਉੱਤੋਂ ਖੋਲ ਜਿਹੜਾ ਉਹ ਲੱਥਾ ਲੱਗਦਾ ਥੋੜਾ ਜਿਹਾ।
ਥੋੜਾ ਜਿਹਾ ਲੱਥਾ ਅੱਗੋਂ ਬਈ।
ਸਹੀ ਹੈ, ਐਂਡ ਵਾਲਾ ਪਾਰਟ ਜਿਹਾ ਲੱਥਾ ਹੈ।
ਕੱਦ ਉਹਦੇ ਨਾਲ ਜ਼ਿਆਦਾ ਹੀ ਹੋਵੇਗਾ ਪੂਰਾ।
ਸਹੀ ਹੈ। ਵੱਡੇ ਢਾਂਚੇ ਦੀ ਮੱਝ ਹੈ ਦੋਸਤੋ ਇਹ ਵੀ। ਇਹ ਵੀ ਉਸੇ ਬਾਈ ਕੋਲੋਂ ਰਾਮ?
ਹਾਂ, ਇਹ ਵੀ ਰਾਮ ਤੋਂ ਹੀ ਆਈ ਹੈ ਬਾਈ।
ਠੀਕ ਹੈ, ਰਾਮ ਸਿੰਘ ਦੋਸਤੋ ਬਾਈ ਕਿੰਗਰੇ ਪਿੰਡ ਤੋਂ ਹੈ ਤੇ ਕਿੰਗਰਾ ਪਿੰਡ ਸਾਦਕ ਦੇ ਨੇੜੇ ਹੈ। ਵੀਰ ਦਾ ਫਾਰਮ ਵੀ ਹੈ ਤੇ ਵਪਾਰ ਦਾ ਕੰਮ ਵੀ ਹੈ। ਮੱਝਾਂ ਜ਼ਿਆਦਾ ਇਸ ਟਾਈਮ ਬਾਈ ਬੂਟੇ ਕੋਲ, ਉਸ ਵੀਰ ਕੋਲੋਂ ਹੀ ਆ ਰਹੀਆਂ। ਸਿੰਗ ਕੁੰਡਿਆਂ ਦੀ ਹੈ ਦੋਸਤੋ, ਇੱਕ ਸਿੰਗ ਦਾ ਐਂਡ ਵਾਲਾ ਪਾਰਟ ਜ਼ਰੂਰ ਟੁੱਟਿਆ ਹੋਇਆ। ਬੂਟੇ ਹੋਰ ਘੁਮਾ ਦੇ ਬਾਈ, ਮੱਝ ਦੋਸਤੋ ਦੇਖਣ ਵਾਲੀ ਹੈ ਆ।
ਉਂਝ ਠੰਡੀ ਸ਼ਰੀਫ ਹੈ, ਉਹ ਥੋੜੀ ਕਾਹਲ ਕਰਦੀ, ਇਹ ਨਹੀਂ ਕਾਹਲ ਹੀ ਨਹੀਂ ਕਰਦੀ। ਇਹ ਠੰਡੀ ਸ਼ਰੀਫ ਹੈ ਪੂਰੀ।
ਠੀਕ ਹੈ। ਦੋਸਤੋ ਵੈਸੇ ਇਹ ਕਾਹਲ ਨਹੀਂ ਕਰਦੀ ਤੁਰਦਿਆਂ, ਉਹ ਵੀ ਥੋੜਾ ਜਿਹਾ ਬੱਚੇ ਦੀ ਕੋਈ ਪਸ਼ੂ
ਬੱਚੇ ਦੀ ਖਿੱਚ ਕਰਦੀ ਉਤਰਾ ਤੇ ਉਹ ਵੀ ਸਹੀ ਹੈ।
ਸਹੀ।
ਹਾਂਜੀ।
ਲਿਆ ਬਾਈ। ਸੋ ਇਹਦਾ ਸਿੰਗ ਤੁਸੀਂ ਹੁਣ ਦੇਖ ਹੀ ਲਿਆ, ਬਹੁਤ ਸੋਹਣੀ ਬਣਤਰ ਦੀ ਇਹ ਮੱਝ ਹੈ ਦੋਸਤੋ। ਜਿਹਨੂੰ ਪਸੰਦ ਆਵੇ ਤਾਂ ਬਾਈ ਨਾਲ ਸੰਪਰਕ ਬਣਾ ਲਿਓ ਜੇ। 1,70,000 ਦੀ ਬਾਈ ਕਹਿੰਦਾ ਦਿਆਂਗੇ, ਮੁੱਲ ਜਿਹੜਾ ਮਰਜ਼ੀ ਕਰਾ ਲਓ। ਇਹ ਦੋਨੇ ਹੀ ਮੱਝਾਂ ਮੁਰ੍ਹਾ ਚ ਆਉਂਦੀਆਂ ਤੇ ਇਹਨਾਂ ਦੀ ਪੂਛ ਮਾਮੂਲੀ ਜਿਹੜੀ ਉਹ ਵਾਈਟ ਹੈ, ਬਹੁਤੀ ਜ਼ਿਆਦਾ ਚਿੱਟੀ ਪੂਛ ਨਹੀਂ ਹੈ। ਸੋ ਇਹ ਦੋ ਵੱਡੀਆਂ ਮੱਝਾਂ ਦੋਸਤੋ ਜਿਹੜੀਆਂ ਤੁਹਾਨੂੰ ਦਿਖਾਈਆਂ, ਕੀਮਤ ਇਹਨਾਂ ਦੀ ਬਾਈ ਨੇ ਤੁਹਾਨੂੰ ਦੱਸਤੀ ਹੈ। ਇਹ ਇਹਨਾਂ ਦੀ ਡਿਮਾਂਡ ਜਿਹੜੀ ਬਾਈ ਨੇ ਰੱਖੀ ਹੈ ਉਹ 3,30,000 ਡਿਮਾਂਡ ਬਣਦੀ ਹੈ। ਇਹ ਤੋਂ ਬਾਅਦ ਤੁਹਾਨੂੰ ਮੱਝ ਜਿਹੜੀ ਦਿਖਾਉਣੀ ਹੈ ਉਹ ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਗੱਭਣ ਹੈ। ਬੂਟੇ ਬਾਈ, ਕਿੰਨਵਾਂ ਸੂਆ ਸੂਗੀ ਇਹ?
ਇਹ ਬਾਈ ਤੀਜਾ ਸੂਆ ਸੂਣਾ ਹੈ। ਇਹਨੇ ਦੂਜੇ ਸੂਏ ਦੁੱਧ ਦਿੱਤਾ ਹੈ 13 ਕਿਲੋ, ਐਤਕੀਂ ਦਊਗੀ 15 ਕਿਲੋ ਅਰਮਾਨ ਨਾਲ।
ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਲੈਣ ਦੇਣ ਬਾਈ 92,000 ਰੁਪਈਆ ਹੋਵੇਗਾ। ਮੁੱਲ ਭਲਾ 1 ਲੱਖ ਕੀਤੀ ਹੈ ਜਾਂ 5 ਕੀਤੀ ਹੈ ਜੀ।
ਠੀਕ ਹੈ, ਖੋਲੀਂ।
ਹਾਂਜੀ।
ਸੋ ਦੋਸਤੋ, 92,000 ਰੇਟ ਹੈ। ਦੁੱਧ ਸੇਵਾ ਦਾ ਹੁੰਦਾ ਹੈ, ਉਹ ਤੁਸੀਂ ਕਿੰਨਾ ਚੋਲੋਗੇ ਕਿਉਂਕਿ ਸੂਏ ਤੇ ਵੀ ਡਿਪੈਂਡ ਕਰਦਾ, ਪਰ ਹਵਾਨਾ ਦੇਖ ਕੇ ਬਾਈ ਇਹਦੀ ਸਹਿਤੀ ਭਰਦਾ ਵੀ ਇੰਨਾ ਦੁੱਧ ਦੇ ਦੂਗੀ। ਹੁਣ ਤੁਸੀਂ ਸਮਝ ਲਿਓ ਵੀ ਤੁਸੀਂ ਕਿੰਨਾ ਚੋਲੋਗੇ।
ਦੂਜੀਆਂ ਮੱਝਾਂ ਵੱਡੇ ਕੱਦ ਕਾਠ ਦੀਆਂ ਸੀ ਤੇ ਇਹ ਦਰਮਿਆਨੇ ਕੱਦ ਕਾਠ ਦੀ ਹੈ। ਉਹਨਾਂ ਦੇ ਕੋਲ ਖੜੀ ਹੈ, ਤੁਹਾਨੂੰ ਹੋ ਸਕਦਾ ਨਿੱਕੀ ਲੱਗੇ, ਬਾਕੀ ਹਾਈਟ ਦੀ ਜੱਜਮੈਂਟ ਤੁਸੀਂ ਆ ਕੇ ਕਰੋਗੇ। ਬਾਕੀ ਬੂਟੇ ਬਾਈ ਨਾਲ ਹੀ ਦੋਨੇ ਮੱਝਾਂ ਉਹ ਤੁਰੀਆਂ ਤੇ ਤੀਜੀ ਵੀ ਮੱਝ ਤੁਸੀਂ ਐਵੇਂ ਦੇਖ ਰਹੇ ਹੋ, ਜਾਣੀ ਇਹਨੂੰ ਮੀਡੀਅਮ ਜੀ ਹਾਈਟ ਦੇ ਵਿੱਚ ਮੰਨ ਕੇ ਚੱਲਿਓ ਜੇ। ਆ ਕੇ ਜਿਹੜਾ ਵੀਰ ਮਰਜ਼ੀ ਦੇਖੇ, ਕਿਉਂਕਿ ਪਸ਼ੂ ਖਰੀਦਣ ਲੱਗਿਆਂ ਪਾਸ ਕਰਨਾ ਤੁਹਾਡਾ ਹੱਕ ਹੁੰਦਾ। ਹਵਾਨਾ ਬੜਾ ਸੋਹਣਾ ਹੈ, ਥਣਾਂ 'ਚ ਵਿੱਥੀ ਚੰਗੀ ਹੈ। 92,000 ਇਹਦੀ ਡਿਮਾਂਡ ਆ ਦੋਸਤੋ।
ਇਹ ਦਿਨ ਵੀ ਲੈ ਜਾਏਗੀ ਬਾਈ, 5-4 ਦਿਨ ਵੀ ਲੈ ਜਾਏਗੀ।
ਸੋ ਅਜੇ 5-4 ਦਿਨ ਲੈ ਜੂਗੀ, ਪਰ ਤਿਆਰੀ ਅੱਜ ਵੀ ਫੁੱਲ ਆ ਮੱਝ ਦੀ। ਦੁੱਧ ਮੈਂ ਦੁਬਾਰਾ ਗੱਲ ਐਡ ਇਸ ਕਰਕੇ ਕਰ ਦਿੰਦਾ ਕਿਉਂਕਿ ਇਹਨਾਂ ਦਾ ਵਪਾਰ ਦਾ ਕੰਮ ਹੈ ਤੇ ਚਾਹੁੰਦੇ ਆ ਵੀ ਵਾਰ-ਵਾਰ ਪਸ਼ੂ ਵਿਕਦੇ ਰਹਿਣ। ਸੋ ਵੈਸੇ ਉਹ ਸੇਵਾ ਦਾ ਹੁੰਦਾ, ਤੁਸੀਂ ਆਪਦੀ ਸਮਝ ਨਾਲ ਪਸ਼ੂ ਖਰੀਦ ਲਿਓ ਜੇ। ਇਹਦਾ ਹਵਾਨਾ, ਥਣਾਂ 'ਚ ਵਿੱਥੀ ਤੁਸੀਂ ਇੱਥੋਂ ਦੇਖ ਸਕਦੇ ਹੋ। ਇਹ ਤੋਂ ਬਿਨਾਂ ਅੱਗੇ ਇੱਕ ਨੀਲੀ ਰਾਵੀ ਨਸਲ ਦੀ ਝੋਟੀ ਤੁਹਾਨੂੰ ਦਿਖਾਉਣੇ ਆ। ਬੂਟੇ ਬਾਈ, ਇਹ ਝੋਟੀ ਦੀ ਕੀ ਡਿਟੇਲ ਹੈ?
ਇਹ ਬਾਈ ਦੰਦੋਂ ਤੇ ਕੋਈ ਨਹੀਂ ਵੇਖੀ ਤੇ ਉਂਝ ਝੋਟੀ ਬਹੁਤ ਚੰਗੀ ਏ। ਹਾਂਜੀ।
ਠੀਕ ਹੈ। ਅੱਛਾ, ਅਸਰ ਹੈ ਹਜੇ, ਗੱਭਣ ਨਹੀਂ?
ਹਾਂ, ਅਸਰ ਹੈ ਬਾਈ, ਗੱਭਣ ਨਹੀਂ ਆ।
ਕੀ ਰੇਟ ਰਹਿਣਾ?
ਪਰ ਟੀਕਾ ਭਰੀਚਾ, ਆਪਾਂ ਨਹੀਂ ਕਹਿੰਦੇ ਬਾਈ ਟੀਕਾ ਭਰੀਚਾ।
ਠੀਕ ਹੈ।
ਮਾਲਕ ਕਹਿੰਦੇ ਸੀ।
ਅੱਛਾ, ਇਹ ਆਪਾਂ ਹੁਣ ਕੀ ਰੇਟ ਰੱਖਦੇ ਹੋ ਇਹਦਾ?
ਰੇਟ ਬਾਈ, ਇਹ ਰੇਟ ਨਹੀਂ ਆਪਾਂ ਕਰ ਸਕਦੇ ਵੀ ਬਾਈ, ਉਹ ਰਾਮ ਨੇ ਲਈਆਂ, ਰਾਮ ਨੇ ਲੈ ਲਈ। ਯਾਨੀ ਕਿ ਉਹਦੇ ਕੋਲ ਦੋ ਮੱਝਾਂ ਆਈਆਂ ਨਾ, ਸ਼ੌਂਕ ਨੂੰ ਉਹਨੇ ਲਈ ਏ।
ਅੱਛਾ, ਰਾਮ ਬਾਈ ਨੇ ਖਰੀਦ ਲਈ ਹੈ।
ਹਾਂ।
ਫਿਰ ਤੇ ਇਹਦਾ ਰੇਟ
ਮਾਰਕੀ ਮੂਰਕੀ ਬਹੁਤ ਚੰਗਾ, ਸਿੰਗ ਕੁਆਲਿਟੀ ਬਹੁਤ ਚੰਗਾ, ਤਾਂ ਉਹਨੇ ਖਰੀਦੀ। ਸ਼ੌਂਕ ਨੂੰ ਖਰੀਦੀ ਬਾਈ।
ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਰਾਮ ਬਾਈ ਨੇ
ਖੋਲ ਕੇ ਵਿਖਾ ਦੇਣੇ ਸ਼ੌਂਕੀਆ ਤੌਰ ਤੇ।
ਤੌਰ ਤੇ ਝੋਟੀ ਘਰੇ ਰੱਖਣ ਨੂੰ ਲੈ ਲਈ ਹੈ, ਤਾਂ ਹੀ ਇਹਦੀ ਬਾਹਲੀ ਇਨਫੋਰਮੇਸ਼ਨ ਨਹੀਂ ਦੇ ਰਹੇ। ਇਹ ਵਿਕੀ ਸਮਝ ਲਓ ਜਾਂ ਇਹ ਮੰਨ ਲਓ ਵੀ ਮੱਝਾਂ ਬਾਈ ਤੋਂ ਆ ਗਈਆਂ ਤੇ ਉਹਦਾ ਸ਼ੌਂਕ ਪੂਰਾ ਕਰਨ ਵਾਸਤੇ ਇਹ ਰਾਮ ਨੂੰ।
ਆਪਾਂ ਇੱਕ ਤੋਹਫਾ ਹੀ ਦਿੱਤਾ ਹੈ ਉਹਨੂੰ ਬਾਈ, ਉਹਨੇ ਸਾਨੂੰ ਮੱਝਾਂ ਦਿੱਤੀਆਂ।
ਠੀਕ ਹੈ।
ਵਿਕਦੀ ਆਪਣੀ ਇੱਥੇ ਲੋਕਲ ਵੀ ਬਹੁਤ ਸੀ।
ਠੀਕ ਹੈ।
ਹਾਂਜੀ।
ਸੋ ਇਹ ਝੋਟੀ ਰਾਮ ਬਾਈ ਕੋਲ ਚੱਲੀ ਹੈ। ਵੈਸੇ ਦਿਖਾ ਦਿੰਨੇ ਆ, ਬੂਰੀ ਮਾਰਕਿੰਗ ਪ੍ਰੋਪਰ ਹੈ, ਨੀਲੀ ਰਾਵੀ ਨਸਲ ਹੈ, ਢਾਂਚਾ ਵੀ ਤੁਹਾਨੂੰ ਦਿਸੂਗਾ, ਅੱਖ ਬਿੱਲੀ ਬਿਲਕੁਲ ਤੇ ਸਿੰਗ ਕੁੰਡਿਆਂ ਦੀ ਹੈ। ਸੋ ਇਹ ਝੋਟੀ ਤੁਹਾਨੂੰ ਸ਼ੌਂਕੀਆ ਤੌਰ ਕੇ ਦਿਖਾ ਰਹੇ ਹਾਂ। ਰਾਮ ਸਿੰਘ ਕਿੰਗਰੇ ਪਿੰਡ ਦੇ ਵਿੱਚ ਇਹ ਜਾਣੀ ਹੈ ਉਸ ਬਾਈ ਕੋਲ। ਬੂਰੀ ਮੱਝ ਇੱਕ ਵਿਕਰੀ ਵਾਲੀ ਆਈ ਵੀ ਹੈ, ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ ਆਪਾਂ। ਬੂਟੇ ਬਾਈ, ਇਹ ਬੂਰੀ ਕਿੰਨਵਾਂ ਸੂਆ ਸੂਗੀ?
ਇਹ ਬਾਈ ਦੂਜਾ ਸੂਆ ਸੂਣਾ ਹੈ, ਇਹਦਾ ਸਿੰਗ ਇੱਕ ਲੱਥਾ ਹੋਇਆ ਬਾਈ ਆ ਜਿਹੜਾ।
ਸਿੰਗ ਟੁੱਟਿਆ ਹੋਇਆ।
ਹਾਂਜੀ।
ਅੱਛਾ, ਕਿੰਨਾ ਟਾਈਮ ਲੈ ਜੂ ਸੂਣ ਚ?
ਇਹ ਬਾਈ ਹਫਤਾ ਲੈ ਜਾਏਗੀ, ਇਹਨੇ ਵੀ ਦੁੱਧ ਦਿੱਤਾ 12 ਕਿਲੋ, ਐਤਕੀਂ ਦੁੱਧ ਦੇ ਦੂਗੀ 14-15 ਕਿਲੋ ਰਮਾਨ।
ਕੀ ਡਿਮਾਂਡ ਰਹੂਗੀ ਇਹਦੀ?
ਡਿਮਾਂਡ ਇਹਦੀ 95 ਦੀ ਬਾਈ ਦੇ ਦਾਂਗੇ।
ਖੁੱਲ।
ਹਾਂ, ਨਹੀਂ।
ਠੀਕ ਹੈ।
ਮੁੱਲ ਭਲਾ ਜਿੰਨਾ ਮਰਜ਼ੀ ਕੀਤੀ ਜਾਈਏ।
ਠੀਕ ਹੈ। ਸੋ ਦੋਸਤੋ, ਬੂਰੀ ਮੱਝ ਜੇ ਕੋਈ ਵੀਰ ਪਸੰਦ ਕਰਦਾ, ਥਣ ਬੜਾ ਕੰਨੀਆਂ ਤੇ ਲੱਗਾ ਹਜੇ।
ਉਂਝ ਲੇਵਾ ਬਹੁਤ ਵਿਖਾਉਂਦੀ ਤੁਰਿਆਂ ਵੀ ਤੇ ਉਤਰਾਂ ਵੀ ਲੇਵਾ ਬਹੁਤ ਵਿਖਾਉਂਦੀ ਹੈ।
ਸਹੀ ਹੈ, ਹਜੇ ਥਣਾਂ ਦੇ ਵਿੱਚ ਕੋਈ ਪਸਮਾ ਨਹੀਂਗਾ ਕਿਉਂਕਿ ਦਿਨ ਲੈਂਦੀ ਹੈ ਮੱਝ ਸੂਣ ਚ। ਇਹ ਹੁਣ ਹੀ ਉਤਰੀਆਂ ਦੋਸਤੋ, ਇੱਕ ਇਹ ਤੇ ਇੱਕ ਗਾਂ ਗੱਡੀ ਤੇ ਆਈਆਂ ਮੇਰੇ ਸਾਹਮਣੇ। ਸੋ ਕਈ ਵਾਰ ਇਹ ਮੈਂ ਗੱਲ ਐਡ ਇਸ ਕਰਕੇ ਕਰ ਦਿੰਦਾ ਹੁੰਦਾ, ਤੁਸੀਂ ਵੀ ਦੇਖੋਗੇ ਪਸ਼ੂ ਕਈ ਵਾਰ ਸਫ਼ਰ ਚ ਆਉਂਦਾ ਨਾ, ਥੋੜਾ ਬਹੁਤਾ ਹਵਾਨਾ ਚੱਕ ਜਾਂਦਾ ਹੁੰਦਾ। ਸੋ ਇਹ ਮੱਝ ਬੂਰੀ ਜਿਹੜੀ ਵਿਕਰੀ ਵਾਸਤੇ, ਇੱਕ ਸਿੰਗ ਉਰਲੇ ਪਾਸੇ ਦਾ ਹੁਣ ਤੁਸੀਂ ਦੇਖ ਲਓ ਟੁੱਟਿਆ ਹੋਇਆ, ਜੜ ਚੋਂ ਹੀ ਟੁੱਟਿਆ ਹੋਇਆ, ਵੈਸੇ ਸੁੱਕਾ ਬਿਲਕੁਲ। 3 ਇੰਚ ਦਾ ਸਿੰਘ ਹੈਗਾ।
ਇਹ ਬੂਰੀ ਨੀਲੀ ਰਾਵੀ ਚ ਪੈਂਦੀ ਬਾਈ।
ਠੀਕ ਹੈ, ਮਾਰਕਿੰਗ ਬਾਈ ਕਹਿੰਦਾ ਵੀ ਨੀਲੀ ਰਾਵੀ ਚ ਪੈਂਦੀ ਹੈ।
ਹਾਂਜੀ, ਮਾਰ ਕਹਿੰਦੇ ਸਾਰੇ ਹੀ ਹੈਗੇ।
ਬਾਕੀ ਭਾਈ ਤੁਸੀਂ ਨਸਲ ਦੀ ਸਮਝ ਆਪ ਕਰ ਲਿਓ ਜੇ। 95,000 ਦੀ ਇੱਕ ਬੂਰੀ ਮੱਝ। ਬੂਰੀਆਂ ਦਾ ਸ਼ੌਂਕੀ ਕੋਈ ਵੀਰ ਹੈ ਤਾਂ ਬਾਈ ਦੇ ਨਾਲ ਬਣਾ ਲਓ ਸੰਪਰਕ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਪਤਲੀ ਪੂਛ ਦੀ ਇਹ ਵੀ, ਪੂਛ ਇਹਦੀ ਲੰਬੀ ਹੈ ਕਿਉਂਕਿ
ਉਂਝ ਵੀ ਇਹ ਠੰਡੀ ਸੀਲ ਬੜੀ ਬਾਈ, ਇੱਧਰ ਦੇਖ ਕੋਈ ਐ ਮੱਝ ਹੱਥ ਨਹੀਂ ਲਾਉਂਦੀ।
ਅੱਛਾ
ਇਹ ਵੇਗੀ ਵੇਗੀ ਨੇ ਤੇ ਬਾਈ ਆਪਾਂ ਘਰੇ ਰੱਖ ਲੈਣੀ ਹੈ।
ਵੇਖੀ ਜਾਣੀ ਹੈ ਫਿਰ, ਵੇਗੀ ਤਾਂ ਠੀਕ ਹੈ ਬਾਈ, ਤੇ ਨਹੀਂ ਫਿਰ ਇਹ ਬਾਈ ਕਹਿੰਦਾ ਘਰੇ ਰੱਖ ਲਾਂਗੇ।
ਹਾਂ, ਵੇਗੀ ਵੇਗੀ।
ਇਹ ਤੋਂ ਅੱਗੇ ਗਾਂ ਬਾਈ, ਕਿੰਨਵਾਂ ਸੂਆ ਤੇ ਕਿੰਨੇ ਦਿਨ ਲਊਗੀ?
ਇਹ ਬਾਈ ਦੂਜੇ ਸੂਏ ਸੂਣਾ ਹੈ, ਇਹਨੇ ਪਹਿਲੇ ਸੂਏ ਦੁੱਧ ਦਿੱਤਾ 18 ਕਿਲੋ, ਐਤਕੀ ਦੁੱਧ ਦੇ ਦੂਗੀ 24-25 ਕਿਲੋ ਅਰਮਾਨ ਨਾਲ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਰੇਟ ਬਾਈ ਮੁੱਲ ਇਹਦਾ ਕਰੀਏ 80 75, 70 ਦੀ ਤੇ ਹਾਂ ਨਾ ਆਈ ਹੈ ਬਾਈ।
ਤੋਰ ਦੇ।
ਹਾਂਜੀ
ਸੋ ਦੋਸਤੋ 70,000 ਦੀ ਇਹ ਜੇਰ ਮੱਝਾਂ ਦੀ ਪੈ ਗਈ ਸੀ, ਉਹ ਮੈਂ ਬੱਠਲ ਮਾੜਾ ਜਿਹਾ ਕੈਮਰਾ ਮਾਰਦਾ।
ਹਾਂਜੀ, ਹਜੇ 10 ਤੋਂ 15 ਦਿਨ ਲੈ ਜਾਏਗੀ ਬਾਈ।
10 ਤੋਂ 15 ਦਿਨ ਲੈਂਦੀ ਹੈ, ਰੇਟ 70,000 ਚ ਮਿਲੂਗੀ। ਢਾਂਚਾ ਤੁਸੀਂ ਦੇਖ ਲਓ।
ਦੰਦੋ ਬਾਈ ਇਹ ਛੇ ਦੰਦ ਦੇ ਵਹਾ ਵੀ ਦੇਣਾ ਬਾੜੀ ਗੱਲ ਵੀ।
ਠੀਕ ਹੈ, ਬਹੁਤ ਠੀਕ ਹੈ, ਕੋਈ ਗੱਲ ਨਹੀਂ। ਤਾਂ ਦੋਸਤੋ ਬਾਈ ਕਹਿੰਦਾ ਵੀ 6 ਦੰਦ ਹੈ, ਦੇਖ ਲਿਓ ਜੇ ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਆ ਕੇ ਦੇਖ ਲੂਗਾ। ਜੋ ਇਨਫੋਰਮੇਸ਼ਨ ਵੀਰ ਦੇ ਰਹੇ ਉਹ ਤੁਸੀਂ, ਤੁਹਾਡਾ ਹੱਕ ਆ ਵੀ ਤੁਸੀਂ ਪਰਖ ਕਰੋ।
ਇਹਨੂੰ ਐਰ ਸ਼ਹਿਰ ਦੇ ਬੱਚੇ ਵਧੀਆ ਲਾ ਸਕਦੇ ਆ, ਜਿਵੇਂ ਐਰ ਸ਼ਹਿਰ ਦੀ ਟੀਕਾ ਟੂਕਾ ਗਾਂਹ ਕਿਸੇ ਨੇ ਭਰਾਉਣਾ ਹੋਵੇ।
ਠੀਕ ਹੈ, ਸੋ ਦੋਸਤੋ ਐਰ ਸ਼ਹਿਰ ਚ ਬੱਚੇ ਬਾਈ ਕਹਿੰਦਾ ਚੰਗੇ ਦੇ ਦੂਗੀ।
ਹਾਂਜੀ,
ਐਰ ਸ਼ਹਿਰ ਦਾ ਸੀਮਨ ਤੁਸੀਂ ਦੇਖਣਾ ਵੀ ਤੁਸੀਂ ਕਿੱਥੋਂ ਲੈਣੇ ਆ ਤੇ ਕਿੱਦਾਂ ਦਾ ਸੀਮਨ ਤੁਸੀਂ ਭਰਾਉਣਾ। ਸੋ ਇਹ ਤੋਂ ਬਾਅਦ ਚ ਲਾਸਟ ਉੱਤੇ ਇੱਕ ਹੋਰ ਗਾਂ ਜਿਹੜੀ ਤੁਹਾਨੂੰ ਦਿਖਾਉਣੀ ਹੈ। ਵੈਸੇ ਅੱਜ ਕੱਲ੍ਹ ਦੋਸਤੋ HF ਦੇ ਵਿੱਚ ਰੈੱਡ ਐਂਡ ਵਾਈਟ ਬੁੱਲ ਦੇ ਸੀਮਨ ਆਉਂਦੇ ਆ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੁੰਦੇ ਆ। ਬੂਟੇ ਇਹ ਜਿਹੜੀ ਲਾਸਟ ਉੱਤੇ ਗਾਂ,
ਇਹ ਬਾਈ ਦੂਜੇ ਸੂਏ ਸੂਣਾ ਹੈ, ਇਹ ਦਿਨ ਲੈ ਜੂਗੀ 10-12। ਇਹਨੇ ਦੁੱਧ ਦਿੱਤਾ ਆ 25 ਕਿਲੋ ਦਿੱਤਾ ਆ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਇਹਦਾ ਰੇਟ ਮੁੱਲ ਜਿੰਨਾ ਮਰਜ਼ੀ ਕੀਤੀ ਜਾਈਏ 75,000 ਦੀ, ਹਾਂ ਜੈਸ ਨੋ ਹੀ ਹੈ।
ਠੀਕ ਹੈ, ਸੋ ਦੋਸਤੋ 75,000 ਚ ਇਹ ਗਾਂ,
ਹਾਂਜੀ, 10 ਤੋਂ 15 ਦਿਨ ਅਰਮਾਨ ਨਾਲ ਲੈ ਜਾਏਗੀ।
10-15 ਦਿਨ ਇਹ ਵੀ ਲੈਂਦੀ ਹੈ। ਹਵਾਨਾ ਹਜੇ ਤਾਂ ਸ਼ੁਰੂ ਹੀ ਕੀਤਾ ਦੋਸਤੋ, ਬਾਕੀ ਜੋ ਢਾਂਚਾ ਉਹ ਤੁਹਾਡੇ ਸਾਹਮਣੇ ਹੈ। ਹਜੇ ਇਹਨੇ ਤਿਆਰੀ ਸ਼ੁਰੂ ਕੀਤੀ ਹੋਈ ਹੈ। ਬਾਕੀ ਜਿਹੜਾ ਥਣ ਦਾ ਸਾਈਜ਼ ਉਹ ਤੁਸੀਂ ਆ ਕੇ ਪਾਸ ਕਰੋਗੇ ਵੀ ਤੁਹਾਨੂੰ ਕਿੱਦਾਂ ਦਾ ਲੱਗਦਾ ਥਣ ਦਾ ਸਾਈਜ਼, ਕਿਉਂਕਿ ਪਸਮਾ 'ਚ ਸਹੀ ਜੱਜਮੈਂਟ ਹੋਣੀ ਹੁੰਦੀ ਹੈ। ਬਾਕੀ ਜੋ ਸਟਰਕਚਰ ਆ ਤੁਹਾਡੇ ਸਾਹਮਣੇ ਆ। ਰੇਟ ਸਾਰੇ ਪਸ਼ੂਆਂ ਦੇ ਵੀਡੀਓ ਦੇ ਵਿੱਚ ਕਰਤੇ ਆ। ਹੁਣ ਜਿਹੜਾ ਪਸ਼ੂ ਤੁਹਾਨੂੰ ਜੱਚਦਾ ਹੈ, ਜੇ ਇਸ ਰੇਟ ਦੇ ਹਿਸਾਬ ਤੇ ਜੱਚਦਾ ਤਾਂ ਵੀਰ ਇੱਥੇ ਪਹੁੰਚ ਕਰ ਲਿਓ ਜੇ, ਆ ਕੇ ਪਸ਼ੂ ਦੇਖ ਲਿਓ। ਜਿੱਦਾਂ ਦੇ ਹੈ ਉਦਾਂ ਦੇ ਤੁਹਾਨੂੰ ਵੀਡੀਓ 'ਚ ਦਿਸ ਰਹੇ ਆ, ਉਦਾਂ ਦੇ ਪਸ਼ੂ ਆਇਆਂ ਤੋਂ ਨਿਕਲਣਗੇ। ਮਤਲਬ ਇਹ ਨਹੀਂ ਵੀ ਕਿਸੇ ਤਰੀਕੇ ਨਾਲ ਵੀਡੀਓ ਜਿਹੜੀ ਉਹ ਮੋਬਾਈਲ ਉੱਚਾ ਨੀਵਾਂ ਰੱਖ ਕੇ ਬਣਾਵਾਂਗੇ। ਜਿਹੜਾ ਪਸ਼ੂ ਚੰਗੇ ਕੱਦ ਕਾਠ ਦਾ ਉਹ ਚੰਗੇ ਦਾ ਦੱਸਿਆ, ਜਿਹੜਾ ਮੀਡੀਅਮ ਉਹ ਮੀਡੀਅਮ ਹਾਈਟ ਦੇ ਵਿੱਚ ਦੱਸਿਆ। ਬਾਕੀ ਤੁਹਾਨੂੰ ਵੀ ਸਮਝ ਆਉਂਦੀ ਹੋਣੀ ਇਹਨਾਂ ਮੱਝਾਂ ਨੂੰ ਦੇਖ ਕੇ, ਜਿਹੜੀਆਂ ਪਹਿਲੀਆਂ ਦੋ ਮੱਝਾਂ ਕਾਫੀ ਚੰਗੇ ਢਾਂਚੇ ਦੀਆਂ ਦੱਸੋ, ਤੇ ਫੇਰ ਹੀ ਡਿਮਾਂਡ ਉਹ ਰੱਖੀ ਜਾਂਦੀ ਹੈ, ਕਿਉਂਕਿ ਪਸ਼ੂ ਉਸ ਡਿਮਾਂਡ ਦੇ ਹਿਸਾਬ ਤੇ ਵਿਕਣਾ ਹੁੰਦਾ ਤੇ ਚੰਗੇ ਪਸ਼ੂ ਦੀ ਕੀਮਤ ਜਿਹੜੀ ਉਹ ਅੱਜ ਕੱਲ੍ਹ ਚੰਗੀ ਹੈ। ਇਹ ਦੋ ਮੱਝਾਂ, ਜਿਹਦੇ 'ਚ ਇਹ ਮੱਝ ਰਾਤ ਦੀ ਸੂਈ ਵੀ ਹੈ, ਬਹੁਤ ਸੋਹਣਾ ਢਾਂਚਾ, ਤੇ ਇੱਕ ਮੱਝ ਅੱਜ ਹੀ ਸੂਈ ਹੈ, ਹਜੇ ਦੁਪਹਿਰੇ ਸੂਈ ਹੈ, ਇਹਦਾ ਵੀ ਢਾਂਚਾ ਚੰਗਾ ਹੈ, ਇਹ ਤੋਂ ਬੱਚੇ ਚੰਗੇ ਲੈ ਸਕਦੇ ਹੋ। ਇਸ ਵਾਰ ਵੀ ਕਰਮ ਵਾਲੀ ਨੇ ਕੱਟੀ ਨੂੰ ਜਨਮ ਦਿੱਤਾ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।